ਹਾਂਜੀ, ਤੇ ਤੁਹਾਨੂੰ ਵੀ ਜੇਕਰ ਔਖੀ ਲੱਗਦੀ ਹੈ ਨਾ ਇਹ ਪਾਈਪਿੰਗ ਲਗਾਉਣੀ, ਤਾਂ ਮੈਂ ਤੁਹਾਨੂੰ ਆਸਾਨ ਜਿਹਾ ਤਰੀਕਾ ਦੱਸਦੀ ਹਾਂ ਕਿਸ ਤਰ੍ਹਾਂ ਆਪਾਂ ਲਗਾ ਸਕਦੇ ਹਾਂ। ਤੇ ਇਦਾਂ ਹੀ ਫਿਨਿਸ਼ਿੰਗ ਦੇ ਨਾਲ ਤੁਸੀਂ ਵੀ ਜਿਹੜੇ ਆ ਲਗਾਉਣੀ ਸਿੱਖ ਜਾਓਗੇ ਪਾਈਪਿੰਗ। ਅੰਡਰਗਰਾਊਂਡ ਪਾਈਪਿੰਗ ਲਗਾਈ ਹੈ ਇਹ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਜਿੰਨੀ ਆਪਣੀ ਬਾਂਹ, ਜਿੰਨਾ ਕੱਪੜਾ ਫੋਲਡ ਕਰਨਾ, ਉਸ 'ਤੇ ਤੁਸੀਂ ਪ੍ਰੈਸ ਕਰ ਲੈਣੀ ਆ ਵੀ ਆਪਾਂ ਇੰਨੇ ਇੰਚ ਨੀਚੇ ਨੂੰ ਬਾਂਹ ਫੋਲਡ ਕਰਨੀ ਆ। ਇਹਦੇ ਨਾਲ ਤੁਹਾਨੂੰ ਆਸਾਨੀ ਹੋਊਗੀ। ਤੇ ਹੁਣ ਆਪਾਂ ਨੇ ਕੀ ਕਰਨਾ, ਸਿੱਧਾ ਪਾਸਾ ਰੱਖਣਾ ਸੂਟ ਦਾ, ਬਾਂਹ ਜਿਹੜੀ ਆਪਾਂ ਪਾਈਪਿੰਗ ਲਾਉਣੀ ਆ। ਤੇ ਪਾਈਪਿੰਗ ਬਿਲਕੁਲ ਆਪਾਂ ਜਿੱਥੇ ਆਹ ਕਰੀਜ਼ ਬਣਾਈ ਆ ਨਾ ਪ੍ਰੈਸ ਲਗਾ ਕੇ, ਇੱਥੋਂ ਆਪਾਂ ਪਾਈਪਿੰਗ ਇੱਦਾਂ ਰੱਖਣੀ ਆ। ਤੇ ਹੁਣ ਆਪਾਂ ਪਹਿਲਾਂ ਸਿਲਾਈ ਲਗਾ ਲੈਣੀ ਆ। ਹਾਂਜੀ, ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਕੱਪੜਾ ਗਾ ਵਾਧੂ, ਇਹਨੂੰ ਆਪਾਂ ਉੱਪਰ ਫੋਲਡ ਕਰ ਦੇਣਾ। ਪਹਿਲਾਂ ਇਸ ਤਰ੍ਹਾਂ ਕਰ ਲਓ, ਫਿਰ ਇਹਨੂੰ ਇੱਦਾਂ ਕਰਕੇ ਆਪਾਂ ਫੋਲਡ ਕਰਨਾ ਇਹਦੇ ਉੱਪਰ ਉੱਪਰ ਪਾਈਪਿੰਗ ਦੇ। ਇਹਦੇ ਲਈ ਤੁਹਾਨੂੰ ਕੋਈ ਵੀ ਮੈਨੂੰ ਸਿੰਗਲ ਪੈਰ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਇੱਥੋਂ ਚੱਕੋ ਤੇ ਹੁਣ ਆਪਾਂ ਇਹਦੇ ਬਿਲਕੁਲ ਉੱਪਰ ਉੱਪਰ ਸਿਲਾਈ ਲਗਾਉਣੀ ਆ। ਇੱਦਾਂ ਫੋਲਡ ਕਰਕੇ ਹੁਣ ਆਪਾਂ ਇਹਦੇ ਬਿਲਕੁਲ ਉੱਪਰ ਉੱਪਰ ਸਿਲਾਈ ਲਗਾਉਣੀ ਆ ਤੇ ਪਿੱਛੋਂ ਜਿਹੜਾ ਆਪਾਂ ਨੇ ਇੱਦਾਂ ਕੱਪੜੇ ਨੂੰ ਖਿੱਚਦੇ ਰਹਿਣਾ। ਇੱਦਾਂ ਬਹੁਤ ਵਧੀਆ ਫਿਨਿਸ਼ਿੰਗ ਨਾਲ ਜਿਹੜੀ ਹੈ ਪਾਈਪਿੰਗ ਲੱਗ ਜੂਗੀ। ਇੱਦਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਸਿੰਗਲ ਪੈਰ ਲਗਾਉਣ ਦੀ, ਇੱਦਾਂ ਹੀ ਬਹੁਤ ਸੋਹਣੀ ਫਿਨਿਸ਼ਿੰਗ ਜਿਹੜੀ ਆ ਆ ਜਾਂਦੀ ਆ। ਕੁਝ ਇਸ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਇਹਦਾ ਪਾਸਾ ਐਵੇਂ ਬਦਲ ਦੇਣਾ। ਦੇਖੋ ਕਿੰਨੀ ਸੋਹਣੀ ਆਪਣੀ ਜਿਹੜੀ ਪਾਈਪਿੰਗ ਲੱਗ ਚੁੱਕੀ ਆ। ਇਹਨੂੰ ਹੋਰ ਫਿਨਿਸ਼ਿੰਗ ਦੇਣ ਦੇ ਲਈ ਆਪਾਂ ਇਹਦੇ ਉੱਪਰ ਜਿਹੜਾ ਇਹ ਪ੍ਰੈਸ ਕਰ ਦੇਣੀ ਆ ਤੇ ਪ੍ਰੈਸ ਤੋਂ ਬਾਅਦ ਆਪਾਂ ਕਰ ਦੇਣੀ ਆ ਤਰਪਾਈ। ਦੇਖੋ ਕਿੰਨੀ ਸੋਹਣੀ ਇਹ ਪਾਈਪਿੰਗ ਜਿਹੜੀ ਲੱਗ ਚੁੱਕੀ ਆ। ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.